ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਈਜ਼ੀ ਰਜਿਸਟਰੀ ਯੋਜਨਾ ਸ਼ੁਰੂ ਕਰਨ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਤੇ ਪਾਰਦਰਸ਼ੀ ਹੋ ਗਈ ਹੈ। ਹੁਣ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈ ਰਹੇ, ਕਿਉਂਕਿ ਤੁਸੀਂ ਇਹ ਪ੍ਰਕਿਰਿਆ ਘਰ ਬੈਠੇ ਹੀ ਸਿਰਫ ਅੜਤਾਲੀ ਘੰਟਿਆਂ ਵਿੱਚ ਪੂਰੀ ਕਰ ਸਕਦੇ ਹੋ। ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ, ਜਿਸ ਨਾਲ ਭ੍ਰਿਸ਼ਟਾਚਾਰ ਤੇ ਵੀ ਰੋਕ ਲੱਗੀ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ। ਇਹ ਉਪਰਾਲਾ ਪੰਜਾਬ ਸਰਕਾਰ ਵੱਲੋਂ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਦਾ ਫਾਇਦਾ ਹੁਣ ਵੱਡੀ ਗਿਣਤੀ 'ਚ ਲੋਕ ਲੈ ਰਹੇ ਹਨ।
ਮੈਂ ਰਜਿਸਟਰੀ ਕਰਾਉਣ ਲਈ ਆਇਆ ਸੀ, ਅੜਤਾਲੀ ਘੰਟੇ ਦੇ ਵਿੱਚ ਵਿੱਚ ਅਪਰੂਵਲ ਮਿਲ ਗਈ ਸੀ ਤੇ ਟਾਈਮ ਨਾਲ ਰਜਿਸਟਰੀ ਹੋਈ ਹੈ। ਵਿੱਚ ਵਿਚੋਲੀਆਪਨ ਬਿਲਕੁਲ ਖਤਮ ਹੋ ਗਿਆ ਜੀ, ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਤੇ ਟਾਈਮ ਨਾਲ ਬੰਦਾ ਵਿਹਲਾ ਹੋ ਜਾਂਦਾ ਜੀ।
ਸਰਕਾਰ ਦੁਆਰਾ ਜਿਹੜਾ ਈਜੀ ਰਜਿਸਟਰੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਇਹਦੇ ਨਾਲ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲੀਆਂ। ਸਭ ਤੋਂ ਪਹਿਲੀ ਗੱਲ, ਜਦੋਂ ਰਜਿਸਟਰੀ ਪ੍ਰੀ ਅਪਰੂਵਲ 'ਚ ਪਾਈ ਜਾਂਦੀ ਆ, ਵਿਦਇਨ ਫੋਰਟੀ ਏਟ ਆਵਰਸ ਅਸੀਂ ਉਹਨੂੰ ਅਪਰੂਵ ਕਰਨਾ ਹੁੰਦਾ ਜਾਂ ਉਹਦੇ ਉੱਤੇ ਕੋਈ ਓਬਜੈਕਸ਼ਨ ਲਾਉਣਾ ਹੁੰਦਾ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਅੱਜ ਛੱਬੀ ਗਿਆਰਾਂ ਛੱਬੀ ਗਿਆਰਾਂ ਉਹ ਦਿਨ ਹੈ ਜਿਸ ਨੂੰ ਹਰ ਭਾਰਤ ਦਾ ਉਹ ਨਾਗਰਿਕ ਜਿਹੜਾ ਇਸ ਦਿਨ ਨੂੰ ਯਾਦ ਕਰਦਾ, ਕਿਉਂਕਿ ਇਸ ਦਿਨ ਨੂੰ ਯਾਨੀ ਕਿ ਛੱਬੀ ਗਿਆਰਾਂ ਦੋ ਹਜ਼ਾਰ ਅੱਠ ਨੂੰ ਮੁੰਬਈ ਦੇ ਵਿੱਚ ਪਾਕਿਸਤਾਨੀ ਦੇ ਆਤੰਕੀ ਸੰਗਠਨ ਲਸ਼ਕਰ ਤੋਇਬਾ ਵੱਲੋਂ ਉੱਥੇ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਤਕਰੀਬਨ ਇੱਕ ਸੌ ਪਚੱਤਰ ਜਿਹੜੇ ਭਾਰਤੀ ਜਿਹੜੇ ਐਨ ਆਰ I ਲੋਕ ਸੀ, ਉਹਨਾਂ ਦੀ ਸ਼ਹਾਦਤ ਹੋਈ ਸੀ। ਇਸ ਤੋਂ ਬਾਅਦ ਜਿਹੜੇ ਤਿੰਨ ਸੌ ਜਿਹੜੇ ਲੋਕ ਸੀ, ਉਹ ਗੰਭੀਰ ਰੂਪ ਨਾਲ ਘਾਇਲ ਵੀ ਹੋਏ ਸੀ। ਬੇਸ਼ੱਕ ਮੁੰਬਈ ਪੁਲਿਸ ਨੇ ਅਤੇ ਭਾਰਤੀ ਫੌਜ ਨੇ ਮਿਲ ਕੇ ਉਹਨਾਂ ਆਤੰਕਵਾਦੀਆਂ ਦਾ ਮੁਕਾਬਲਾ ਕੀਤਾ। ਨੌ ਆਤੰਕਵਾਦੀਆਂ ਨੂੰ ਮੁੰਬਈ ਦੇ ਵਿੱਚ ਹੀ ਢਹਿ ਢੇਰੀ ਕੀਤਾ। ਕਿਤੇ ਤੇ ਆ ਕੇ ਭਾਰਤ ਨੇ ਇੱਕ ਵਾਰੀ ਫੇਰ ਉਸ ਪਾਕਿਸਤਾਨੀ ਜਿਹੜੇ ਆਤੰਕੀ ਸੰਗਠਨ ਨੂੰ ਮੂੰਹ ਤੋੜ ਜਵਾਬ ਦਿੱਤਾ। ਤਾਂ ਇਹ ਗੱਲ ਸਾਹਮਣੇ ਸਾਬਤ ਵੀ ਕੀਤੀ ਹੈ ਪੂਰੇ ਵਰਲਡ ਦੇ ਵਿੱਚ ਕਿ ਪਾਕਿਸਤਾਨ ਦੇ ਹਰ ਉਹ ਜਿਹੜੇ ਆਤੰਕੀ ਸੰਗਠਨ ਹੈ, ਉਹਨਾਂ ਦਾ ਹਰ ਉਸ ਮਨਸੂਬੇ ਦਾ ਮੂੰਹ ਤੋੜ ਜਵਾਬ ਦਿੱਤਾ ਜਾਏ। ਤਾਂ ਭਾਰਤੀ ਫੌਜ ਦੇ ਨਾਲ ਹਰ ਉਸ ਰਾਜ ਦੀ ਜਿਹੜੀ ਪੁਲਿਸ ਹੈ, ਉਹ ਚਾ ਚਾਰੀ ਤਰ੍ਹਾਂ ਚੌਕਸ ਹੈ ਔਰ ਕਿਸੇ ਵੀ ਆਤੰਕੀ ਸੰਗਠਨ ਦਾ ਮੁਕਾਬਲਾ ਕਰਨ 'ਚ ਤਿਆਰ ਬਰ ਤਿਆਰ ਹੈ। ਸੋ ਛੱਬੀ ਗਿਆਰਾਂ ਇੱਕ ਵਾਰੀ ਫਿਰ ਅਸੀਂ ਉਹਨਾਂ ਜਿਹੜੇ ਸ਼ਹੀਦ ਹੋਏ ਮੁੰਬਈ ਦੇ ਵਿੱਚ ਜਿਹੜੇ ਹਮਲੇ ਦੇ ਵਿੱਚ ਛੱਬੀ ਗਿਆਰਾਂ ਆਤੰਕੀ ਸੰਗਠਨ ਦੇ ਵਿੱਚ, ਉਹਦੇ ਇੱਕ ਸੌ ਪਝੱਤਰ ਲੋਕਾਂ ਨੂੰ ਅਸੀਂ ਵੀ ਆਪਣੇ ਵੱਲੋਂ ਨਮਨ ਕਰਦੇ ਹਾਂ। ਤਿੰਨ ਸੌ ਜਿਹੜੇ ਲੋਕ ਘਾਇਲ ਹੋਏ ਸੀ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਮੁੰਬਈ ਪੁਲਿਸ ਦਾ ਖਾਸ ਕੇ ਅਸੀਂ ਉਹਨਾਂ ਨੂੰ ਸੈਲੂਟ ਵੀ ਕਰਦੇ, ਜਿਹੜੇ ਨੇ ਮੂੰਹ ਤੋੜ ਜਵਾਬ ਦੇ ਕੇ ਆਤੰਕਵਾਦੀ ਸੰਗਠਨ ਨੂੰ ਢਹਿ ਢੇਰੀ ਕੀਤਾ, ਨੌ ਆਤੰਕਵਾਦੀਆਂ ਤੇ। ਇੱਕ ਵਾਰੀ ਫੇਰ ਛੱਬੀ ਗਿਆਰਾਂ ਦੇ ਇਸ ਦਿਨ ਨੂੰ ਹਰ ਭਾਰਤੀ ਯਾਦ ਕਰਦਾ। ਮੈਂ ਇਸ ਟਾਈਮ ਇਸ ਸਾਰੇ ਮਾਮਲੇ ਨਾਲ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਲੁਧਿਆਣਾ ਦੇ ਹੀ ਇੱਕ ਮਾਲੀਗੰਜ ਐਸੋਸੀਏਸ਼ਨ ਦੇ ਪ੍ਰਧਾਨ ਰਿੰਕਾ ਪਾਸੀ ਜੀ। ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ, ਜੈ ਸ਼੍ਰੀ ਰਾਮ ਜੀ।
ਪਾਸੀ ਸਾਹਿਬ, ਕਿਸ ਤਰ੍ਹਾਂ ਦੇ ਦੋ ਅੱਜ ਛੱਬੀ ਗਿਆਰਾਂ ਆ, ਛੱਬੀ ਗਿਆਰਾਂ ਦਿਨ ਆਉਂਦੇ ਹੀ ਇੱਕ ਵਾਰੀ ਹਰ ਬੱਚੇ ਨੂੰ ਦਿਨ ਯਾਦ ਹੈ, ਹਰ ਸ਼ਖਸ ਨੂੰ ਭਾਰਤੀ ਨੂੰ ਯਾਦ ਹੈ, ਜਦੋਂ ਮੁੰਬਈ ਦੇ ਵਿੱਚ ਉਹ ਅੰਤ ਪਾਕਿਸਤਾਨ ਦੇ ਆਤੰਕੀ ਸੰਗਠਨ ਲਸ਼ਕਰ ਏ ਤੌਇਬਾ ਦੇ ਉਹਨਾਂ ਆਤੰਕੀਆਂ ਨੇ ਇੱਕਦਮ ਹਮਲਾ ਕੀਤਾ, ਦਸ ਆਤੰਕੀਆਂ ਨੇ ਹਮਲਾ ਕੀਤਾ ਸੀ। ਬੇਸ਼ੱਕ ਆਤੰਕੀਆਂ ਨੂੰ ਮਾਰ ਗਿਰਾਇਆ ਸੀ, ਫਾਂਸੀ ਵੀ ਦਿੱਤੀ ਗਈ ਇੱਕ ਨੂੰ, ਲੇਕਿਨ ਫਿਰ ਵੀ ਪਾਕਿਸਤਾਨ ਦੇ ਜਿਹੜੇ ਮਨਸੂਬੇ ਆ, ਖਾਸ ਕਰਕੇ ਆਤੰਕੀ ਸੰਗਠਨ ਦੇ ਮਨਸੂਬੇ ਆ, ਉਹ ਲਗਾਤਾਰ ਉਹ ਹਜੇ ਵੀ ਭਾਰਤ ਦੇ ਵਿੱਚ ਇੱਦਾਂ ਦੇ ਆਤੰਕੀ ਜਿਹੜੇ ਹਮਲੇ ਆ ਉਹ ਲਗਾਤਾਰ ਕਰੀ ਆ, ਜਾਂ ਦਿੱਲੀ ਹਮਲਾ ਹੋਵੇ, ਪੁਲਵਾਮਾ ਅਟੈਕ ਹੋਵੇ, ਆਪਰੇਸ਼ਨ ਸਿੰਦੂਰ ਅਸੀਂ ਕੀਤਾ, ਉਹਦਾ ਜਵਾਬ ਦਿੱਤਾ। ਕਿਸ ਤਰ੍ਹਾਂ ਦੇ ਸਾਰੇ ਮਾਮਲੇ ਨੂੰ?
ਜਦੋਂ ਵੀ ਗਿਆਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਜਿਹੜੀ ਆਉਂਦੀ ਆ, ਉਹ ਉਦੋਂ ਹੀ ਸਾਨੂੰ ਜਿਹੜਾ ਉਹ ਦਿਨ ਜਿਹੜਾ ਦੋ ਹਜ਼ਾਰ ਅੱਠ ਦਾ ਆ, ਉਹ ਯਾਦ ਆ ਜਾਂਦਾ। ਉਹ ਦਿਨ ਸਾਨੂੰ ਭੁੱਲਦਾ ਨਹੀਂ ਹੈਗਾ। ਉਹਦੇ ਵਿੱਚ ਸਾਡੇ ਇੱਕ ਸੌ ਪੰਜਾਹ ਇੱਕ ਸੌ ਪਝੱਤਰ ਦੇ ਕਰੀਬ ਜਿਹੜੇ ਆ ਜਿਹੜੇ ਇੱਥੇ ਦੇ ਆਪਣੇ ਸੀਗੇ, ਉਹ ਮਾਰੇ ਗਏ ਸੀਗੇ ਅਤੇ ਤਿੰਨ ਸੌ ਬੰਦਿਆਂ ਦੇ ਕਰੀਬ ਜਿਹੜੇ ਆ ਉਹ ਘਾਇਲ ਹੋ ਗਏ ਸੀਗੇ। ਇਹ ਅਤੇ ਫਿਰ ਸਾਡੇ ਜਿਹੜੀ ਬੰਬੇ ਪੁਲਿਸ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੰਦੇ ਹੋਏ ਜਿਹੜੇ ਨੌ ਅੱਤਵਾਦੀਆਂ ਨੂੰ ਜਿਹੜਾ ਮਾਰ ਗਿਰਾਇਆ ਸੀਗਾ। ਅਤੇ ਉਸ ਤੋਂ ਬਾਅਦ ਵੀ ਮੰਨ ਲਓ ਪਾਕਿਸਤਾਨ ਵੱਲੋਂ ਕਦੀ ਪਹਿਲਗਾਮ, ਕਦੀ ਹੁਣ ਪਿੱਛੇ ਜਿਹੇ ਦਿੱਲੀ ਹਮਲਾ ਹੋਇਆ ਆ, ਕਦੀ ਕਿਤੇ ਆ। ਹੁਣ ਵੀ ਮੰਨ ਲਓ ਸਭ ਨੂੰ ਚੁਕੰਨੇ ਕੀਤਾ ਆ ਕਿ ਕਿਤੇ ਵੀ ਹਮਲਾ ਹੋ ਸਕਦਾ। ਪਿੱਛੇ ਲੁਧਿਆਣੇ ਵੀ ਇਹਨਾਂ ਨੇ ਸਟੇਸ਼ਨ ਦੇ ਉੱਤੇ ਦਸ ਮੰਨ ਲਓ ਬੰਦੇ ਫੜੇ ਆ।
ਹੂੰ ਬਿਲਕੁਲ ਜੀ।
ਅਤੇ ਇਸ ਕਰਕੇ ਜਦੋਂ ਵੀ ਛੱਬੀ ਗਿਆਰਾਂ ਆਉਂਦੀ ਆ ਤਾਂ ਸਾਡੇ ਉਹ ਦਿਲ ਨੂੰ ਉਹ ਦੁੱਖ ਲੱਗਦਾ, ਉਸ ਦਿਨ ਨੂੰ ਯਾਦ ਕਰਕੇ, ਜਦੋਂ ਮੰਨ ਲਓ ਸਾਡੇ ਜਿਹੜੇ ਤਿੰਨ ਸੌ ਜਿਹੜੇ ਇੰਡੀਅਨ ਨੂੰ ਜਿਹੜਾ ਮਾਰ, ਇੱਕ ਸੌ ਪਝੱਤਰ ਦੇ ਕਰੀਬ ਜਿਹੜੇ ਬੰਦਿਆਂ ਨੂੰ ਮਾਰ ਗਿਰਾਇਆ ਸੀ ਅਤੇ ਤਿੰਨ ਸੌ ਕਰੀਬ ਦੇ ਕਰੀਬ ਜਿਹੜੇ ਆ ਆ ਉਹਨਾਂ ਨੂੰ ਘਾਇਲ ਕੀਤਾ ਸੀ। ਪਰ ਉਸ ਤੋਂ ਬਾਅਦ ਸਾਡੀ ਫੌਜ ਨੇ ਲਗਾਤਾਰ ਜਦੋਂ ਵੀ ਇਹਨਾਂ ਨੇ ਪਾਕਿਸਤਾਨ ਵੱਲੋਂ ਅਟੈਕ ਕੀਤਾ ਗਿਆ, ਮੂੰਹ ਤੋੜ ਜਵਾਬ ਦਿੱਤਾ ਆ। ਅਤੇ ਇਸ ਟਾਈਮ ਸਾਡੀ ਜਿਹੜੀ ਫੌਜ ਆ ਪੂਰੀ ਦਰੁਸਤ ਆ ਹਾਂ ਇਹਨਾਂ ਦਾ ਮੁਕਾਬਲਾ ਕਰਨ ਦੇ ਲਈ। ਪਰ ਇਹ ਫਿਰ ਇਹ ਜਿਹੜੇ ਨਾਲ ਸਾਡੇ ਗੁਆਂਢੀ ਦੇਸ਼ ਆ, ਇਹ ਫਿਰ ਵੀ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ।
ਕਿਸ ਤਰ੍ਹਾਂ ਦੇ ਪਾਸੀ ਸਾਹਿਬ, ਗੱਲ ਬਿਲਕੁਲ ਸਹੀ ਹੈ ਵੀ ਲਗਾਤਾਰ ਇਹ ਹੁਣ ਨਹੀਂ ਹੈ, ਕਾਫੀ ਸਾਲਾਂ ਤੋਂ ਹੀ ਪਾਕਿਸਤਾਨ ਦੇ ਆਤੰਕੀ ਸੰਗਠਨ ਹੈ, ਉਹ ਚਾਹੇ ਉਹ ਲਸ਼ਕਰ ਤੌਬਾ ਹੋ, ਜੈਸ਼ ਏ ਮੁਹੰਮਦ ਹੈ, ਲਗਾਤਾਰ ਉਹ ਭਾਰਤ ਦੇ ਵਿੱਚ ਇੱਦਾਂ ਦੇ ਆਤੰਕੀ ਸੰਗਠਨਾਂ ਥਰੂ ਜਿਹੜੇ ਉਹ ਚਾਹੇ ਉਹ ਮਾਨਵ ਬੰਬ ਹੋਵੇ, ਚਾਹੇ ਉਹ ਬੰਬ ਬਲਾਸਟ ਹੋਵੇ, ਚਾਹੇ ਪੁਲਵਾਮਾ ਬਲਾਸਟ ਕੀ ਦੇਖੇ, ਠੀਕ ਹੈ, ਆਪਣੇ ਭਾਰਤੀ ਫੌਜੀ ਡੈਥ ਹੋਈ ਸੀ, ਦਿੱਲੀ ਹੁਣ ਲਗਾਤਾਰ ਹੁਣ ਕਾਂਡ ਹੋਇਆ, ਉਹ ਵੀ ਉਹਨਾਂ ਵਿੱਚ ਪਾਕਿਸਤਾਨ ਦੇ ਜਿਹੜੇ ਲੋਕ ਸ਼ਾਮਿਲ ਸੀ। ਲਗਾਤਾਰ ਇੱਦਾਂ ਦੇ ਆਤੰਕੀ ਸੰਗਠਨ ਹੈ, ਖਾਸ ਕਰਕੇ ਇੱਦਾਂ ਦੇ ਮੌਸਮ ਦੇ ਵਿੱਚ ਲਗਾਤਾਰ ਭਾਰਤ ਦੇ ਵਿੱਚ ਅਟੈਕ ਕਰਦੇ। ਕੀ ਲੱਗ ਰਿਹਾ ਭਾਰਤ ਸਰਕਾਰ ਕਿੱਥੇ ਹੈ, ਉਹਨਾਂ ਦੀ ਜਿਹੜੀ ਇੰਟੈਲੀਜੈਂਸੀ ਹੈ ਉਹ ਕਿਸ ਤਰ੍ਹਾਂ ਚੌਕਸ ਹੈ, ਕਿਸ ਤਰ੍ਹਾਂ ਲੱਗਦੀ ਹੈ ਵੀ ਇੱਦਾਂ ਦੀ ਵਾਰਦਾਤ ਹੋਣਾ, ਇਸ ਟਾਈਮ ਕੀ ਹਾਲਾਤ ਹੈ ਭਾਰਤ ਦੇ?
ਜਿਹੜਾ ਪਾਕਿਸਤਾਨ ਵੱਲੋਂ ਹਮਲੇ ਕੀਤੇ ਜਾਂਦੇ ਆ, ਨੋ ਡਾਊਟ ਉਹ ਆਪਣਾ ਕਰਦੇ ਆ, ਪਰ ਜਿਹੜੀ ਮੌਜੂਦਾ ਸਰਕਾਰ ਵੱਲੋਂ ਵੀ ਉਹਨਾਂ ਦੇ ਜਿਹੜਾ ਆ ਜਿਹੜਾ ਮੂੰਹ ਤੋੜ ਜਵਾਬ ਵੀ ਆਪਾਂ ਦੇਖ ਸਕਦੇ ਹਾਂ ਕਿ ਦਿੱਤਾ ਜਾਂਦਾ ਆ। ਆ ਪਿੱਛੇ ਸੁਹਾਗ ਜਿਹੜਾ ਵਾ, ਸੰਦੂਰ ਜਿਹੜਾ ਆ, ਉਹ ਅਟੈਕ ਕੀਤਾ ਗਿਆ।
ਸਿੰਦੂਰ, ਹਾਂ ਬਿਲਕੁਲ ਜੀ।
ਜਦੋਂ ਪਹਿਲਗਾਮ ਇਹਨਾਂ ਨੇ ਹਮਲਾ ਕੀਤਾ ਆ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਆਪਰੇਸ਼ਨ ਕੀਤੇ ਆ ਅਤੇ ਉਹਨਾਂ ਨੂੰ ਪੂਰਾ ਇਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਆ। ਹੁਣ ਪੁਰਾਣੀਆਂ ਸਰਕਾਰਾਂ ਵੱਲੋਂ ਨਹੀਂ ਕਹਿ ਸਕਦੇ ਕਿ ਜੇ ਮੰਨ ਲਓ ਕਿ ਅਸੀਂ ਸਾਡੀ ਸਰਕਾਰ ਚੁੱਪ ਕਰਕੇ ਬੈਠੀ ਆ।
ਕਿ ਦੇਖਦੇ ਪ੍ਰਧਾਨ ਮੰਤਰੀ ਮੋਦੀ ਇਸ ਟਾਈਮ ਹਰ ਉਸ ਆਤੰਕੀ ਸੰਗਠਨ ਦਾ, ਬੇਸ਼ੱਕ ਹੁਣ ਪਿਛਲੇ ਪਹਿਲੀ ਗੱਲ ਕੀਤੀ ਵੀ ਹਰ ਉਸ ਆਤੰਕੀ ਸੰਗਠਨ ਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ, ਅਤੇ ਜਦੋਂ ਦਿੱਲੀ ਹੁਣ ਪਿਛਲੇ ਅਟੈਕ ਹੋਇਆ ਜਿਹੜਾ ਚਾਂਦਨੀ ਚੌਂਕ ਦੇ ਵਿੱਚ ਅਟੈਕ ਹੋਇਆ, ਠੀਕ, ਕਾਰ ਦਾ ਬਲਾਸਟ ਕੀਤਾ ਗਿਆ, ਇਹਦਾ ਬਿਲਕੁਲ ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਤੇ ਨਰਿੰਦਰ ਮੋਦੀ ਵੀ ਬਕਾਇਦਾ ਬਖੂਬੀ ਉਹਨਾਂ ਆਤੰਕੀ ਆਤੰਕੀ ਸੰਗਠਨ ਤੇ ਇਸ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਮੂੰਹ ਤੋੜ ਜਵਾਬ ਤਾਂ ਇੱਦਾਂ ਹੀ ਸਜ਼ਾ ਦੇਵਾਂਗੇ, ਤਾਂ ਦੂਸਰੀ ਵਾਰ ਉਹ ਇਸ ਗੱਲ ਨੂੰ ਸੋਚਣ ਤੋਂ ਵੀ ਸੋਚਣ ਵੀ ਕਿਸ ਤਰ੍ਹਾਂ ਕਰੀਏ ਕਿ ਨਾ ਕਰੀਏ।
ਹਾਂਜੀ, ਸਾਡੀ ਇੰਟੈਲੀਜੈਂਸੀ ਇਸ ਟਾਈਮ ਮਜ਼ਬੂਤ ਆ ਅਤੇ ਤਾਂ ਹੀ ਜਿਹੜੀ ਆ ਨਾਲ ਦੀ ਨਾਲ ਕਾਰਵਾਈ ਹੋ ਗਈ। ਸਾਰੇ ਦੇਖੇ ਆ ਕਿ ਜਿੱਦਾਂ ਹੀ ਮੰਨ ਲਓ ਦਿੱਲੀ ਅਟੈਕ ਹੋਇਆ, ਉਸ ਤੋਂ ਬਾਅਦ ਨਾਲ ਹੀ ਜਿਹੜੇ ਬੰਦੇ ਆ ਉਹ ਵੀ ਫੜੇ ਗਏ ਆ ਅਤੇ ਉਹਨਾਂ ਦੀ ਜਿੱਥੇ ਤੱਕ ਵੀ ਜਾਲ ਫੈਲਾਇਆ ਗਿਆ ਇਹਨਾਂ ਨੇ ਕਵਰ ਕੀਤਾ ਆ। ਜੇ ਸਾਡੀ ਉੱਪਰ ਸਰਕਾਰ ਮਜ਼ਬੂਤ ਬੈਠੀ ਹੈ ਤਾਂ ਤਾਂ ਹੀ ਇਹ ਕਾਰਵਾਈ ਸੰਭਵ ਹੋ ਸਕਦੀ ਹੈ ਜੀ।
ਹੁਣ ਕਿਸੇ ਦੇ ਹਾਲਾਤ ਦੇਖੋ ਇਸ ਟਾਈਮ ਜਿਹੜੇ ਬੇਸ਼ੱਕ ਹੁਣ ਭਾਰਤ ਦੇ ਸਾਰੀ ਇੰਟੈਲੀਜੈਂਸ ਜਿੰਨੀਆਂ ਵੀ, ਚਾਹੇ ਆਰਮੀ ਫੋਰਸ ਨੂੰ ਬਿਲਕੁਲ ਗ੍ਰਹਿ ਮੰਤਰੀ ਅਲਰਟ 'ਤੇ ਕੀਤਾ ਹੈ, ਕਿਉਂਕਿ ਇਸ ਮੌਸਮ ਦੇ ਦੌਰਾਨ ਦੌਰਾਨ ਹੀ ਜਿਹੜੇ ਆਤੰਕੀ ਸੰਗਠਨ ਹੈ ਉਹ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਦੇ ਹੈ। ਲੱਗਦਾ ਵੀ ਇਸ ਹਾਲਾਤ ਦੇ ਵਿੱਚ ਭਾਰਤ ਦੀ ਫੌਜ ਔਰ ਭਾਰਤ ਦੇ ਹਰ ਸਟੇਟ ਦੀ ਜਿਹੜੀ ਪੁਲਿਸ ਹੈ ਉਹ ਚੌਕਸ ਹੈ।
ਸਾਨੂੰ ਪੂਰੀ ਆਸ ਆ ਕਿ ਸਾਡੇ ਜਿਹੜੇ ਗ੍ਰਹਿ ਮੰਤਰੀ ਜਿਹੜੇ ਅਮਿਤ ਸ਼ਾਹ ਜੀ ਬੈਠੇ ਆ, ਉਹ ਪੂਰੀ ਟੀਮ ਜਿਹੜੀ ਆਪਣੀ ਉਹਦੇ ਪੂਰੀ ਕਾਰਵਾਈ ਜਿਹੜੀ ਉਹਨਾਂ ਦੀ ਵਧੀਆ ਢੰਗ ਨਾਲ ਚੱਲਦੀ ਪਈ ਆ ਅਤੇ ਅੱਗੇ ਵੀ ਉਹ ਮੰਨ ਲਓ ਪੂਰੇ ਵਧੀਆ ਢੰਗ ਨਾਲ ਉਹਨੂੰ ਨਿਭਾਊਗੇ ਜੀ।
ਕੀ ਸੰਦੇਸ਼ਾ ਅੱਜ ਦੇ ਹੁਣ ਛੱਬੀ ਗਿਆਰਾਂ ਅੱਜ ਕਿਸ ਤਰ੍ਹਾਂ ਸ਼ਰਧਾਂਜਲੀ ਦਊ, ਕੀ ਸੰਦੇਸ਼ਾ ਹਰ ਉਸ ਭਾਰਤ ਵਾਸੀ ਨੂੰ?
ਅਸੀਂ ਤਾਂ ਉਹਨਾਂ ਨੂੰ ਸ਼ਤ ਸ਼ਤ ਨਮਨ ਕਰਦੇ ਹਾਂ ਜੀ, ਉਸ ਜਵਾਨਾਂ ਨੂੰ ਜਿਨ੍ਹਾਂ ਨੇ ਮੰਨ ਲਓ ਆਪਣੇ ਬਲੀਦਾਨ ਦੇ ਕੇ ਇਹ ਸਾਡੇ ਉੱਥੇ ਮੰਨ ਲਓ ਇੱਕ ਸੌ ਪਝੱਤਰ ਦੇ ਕਰੀਬ ਜਿਹੜੇ ਬੰਦੇ ਮਰੇ ਸੀ, ਜਿਸ ਢੰਗ ਨਾਲ ਉਹਨਾਂ ਦੀ ਤਿਆਰੀ ਸੀ ਉਹ ਤਾਂ ਹਜ਼ਾਰਾਂ ਬੰਦੇ ਜਿਹੜਾ ਮਾਰਨ ਦੇ ਇਹਦੇ ਫਿਰਾਕ ਦੇ ਵਿੱਚ ਸੀਗੇ। ਇਹ ਤਾਂ ਸਾਡੇ ਮੰਨ ਲਓ ਜਵਾਨਾਂ ਵੱਲੋਂ ਹੀ ਉਹਨਾਂ ਦੇ ਕਾਰਵਾਈ ਉਸ ਢੰਗ ਨਾਲ ਕੀਤੀ ਗਈ ਕਿ ਆਪਾਂ ਅੱਗਿਓਂ ਬਚਾਅ ਹੋਇਆ।
ਬਹੁਤ ਬਹੁਤ ਸ਼ੁਕਰੀਆ। ਦੱਸ ਦੇ ਕਿ ਅੱਜ ਛੱਬੀ ਗਿਆਰਾਂ ਤੇ ਇਸ ਵਾਰ ਇਸ ਛੱਬੀ ਗਿਆਰਾਂ ਨੂੰ ਹਰ ਉਸ ਭਾਰਤ ਦਾ ਨਾਗਰਿਕ ਉਹ ਪੁਰਾਣਾ ਯਾਨੀ ਕਿ ਛੱਬੀ ਗਿਆਰਾਂ ਦੋ ਹਜ਼ਾਰ ਅੱਠ ਦਾ ਉਹ ਸ਼ਾਮ ਦਾ ਰਾਤ ਦਾ ਵਕਤ ਯਾਦ ਕਰਦਾ, ਜਦੋਂ ਪਾਕਿਸਤਾਨ ਦੇ ਆਤੰਕੀ ਸੰਗਠਨ ਅ, ਜੈਸ਼ੇ, ਸੌਰੀ, ਮਾਫ ਕਰਨਾ, ਅ, ਲਸ਼ਕਰ ਤੋਇਬਾ ਨੇ ਉਹ ਆਤੰਕੀ ਜਿਹੜਾ ਹਮਲਾ ਕੀਤਾ ਸੀ, ਦੇ ਦਸ ਜਿਹੜੇ ਪਾਕਿਸਤਾਨੀ ਆਤੰਕੀ ਸੰਗਠਨ ਦੇ ਆਏ ਸੀ ਮੁੰਬਈ ਦੇ ਵਿੱਚ, ਤਾਂ ਨੌਵਾਂ ਨੂੰ ਉਸ ਮੁੰਬਈ ਪੁਲਿਸ ਨੇ ਮਾਰ ਢਹਿ ਢੇਰੀ ਕੀਤਾ ਸੀ ਤੇ ਇੱਕ ਨੂੰ ਬੇਸ਼ੱਕ ਭਾਰਤ ਵੱਲੋਂ ਉਹਨਾਂ ਨੂੰ ਫਾਂਸੀ ਵੀ ਦਿੱਤੀ, ਕਸਾਬ ਵਰਗੇ ਅ, ਆਤੰਕੀ ਨੂੰ ਉਹਨੂੰ ਫਾਂਸੀ ਵੀ ਦਿੱਤੀ ਗਈ ਸੀ। ਕਿਤੇ ਆ ਕੇ ਅੱਜ ਦੇ ਦਿਨ ਛੱਬੀ ਗਿਆਰਾਂ ਨੂੰ ਹਰ ਭਾਰਤ ਦਾ ਨਾਗਰਿਕ ਹੈ, ਖਾਸ ਕਰਕੇ ਮੁੰਬਈ ਪੁਲਿਸ ਦੇ ਉਹ ਨੌਜਵਾਨ ਸਿਪਾਹੀ ਸੈਨਿਕ ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਮੁੰਬਈ ਦੇ ਆ- ਹਰ ਉਸ ਨਾਗਰਿਕ ਨੂੰ, ਉਹਨਾਂ ਦੀ ਜਾਨ ਨੂੰ ਬਚਾਇਆ ਆਪਣੀ ਜਾਨ ਦੇ ਕੇ। ਤਾਂ ਸੈਲੂਟ ਕਰਦੇ ਹਾਂ ਅਸੀਂ ਮੁੰਬਈ ਪੁਲਿਸ ਦੇ ਉਹ ਜਾਂਬਾਜ਼ ਜਿਹੜੇ ਸ਼ਹੀਦ ਸੈਨਿਕਾਂ ਨੂੰ ਵੀ, ਪੁਲਿਸ ਨੂੰ ਵੀ ਔਰ ਖਾਸ ਕਰਕੇ ਉਹ ਲੋਕਾਂ ਨੂੰ ਵੀ ਨਮਨ ਕਰਦੇ ਹਾਂ ਜਿਨ੍ਹਾਂ ਨੇ ਸ਼ਰਧਾਂਜਲੀ ਦਿੱਤੀ, ਯਾਨੀ ਅ, ਜਿਨ੍ਹਾਂ ਨੂੰ ਜਿਨ੍ਹਾਂ ਨੇ ਆਪਣੀ ਉਸ ਆਪਣੀ ਆਹੂਤੀ, ਜਾਨ ਦੀ ਆਹੂਤੀ ਦਿੱਤੀ। ਤਾਂ ਤਿੰਨ ਸੌ ਜਿਹੜੇ ਲੋਕ ਸੀ ਜਿਹੜੇ ਉਸ ਮੰਜ਼ਰ ਦੇ ਵਿੱਚ ਗੰਭੀਰ ਰੂਪ ਨਾਲ ਘਾਇਲ ਹੋਏ ਸੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।